ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਜਿਹੜਾ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਕੱਲ੍ਹ ਦੇ ਵਲੌਗ ਵਾਂਗ ਅੱਜ ਦਾ ਵਲੌਗ ਵੀ ਸਪੈਸ਼ਲ ਹੈ। ਤੇ ਸਪੈਸ਼ਲ ਹੈਗਾ ਦਵਿੰਦਰ ਸਿੰਘ ਵਾਸਤੇ, ਕਿਉਂਕਿ ਦਵਿੰਦਰ ਸਿੰਘ ਅੱਜ ਇਟਲੀ ਦੀ ਧਰਤੀ ਤੇ ਪਹਿਲਾ ਦਿਨ ਹੈ। ਪੁੱਛਦੇ ਹਾਂ ਮੁੰਡੇ ਨੂੰ ਆਪਾਂ ਵੀ ਰਾਤ ਦੀ ਸੇਵਾ 'ਚ ਕੋਈ ਕੱਚ ਤਾਂ ਨਹੀਂ ਰਹਿ ਗਈ, ਨੀਂਦ ਨੂੰਦ ਵਧੀਆ ਆਈ, ਕਿਵੇਂ ਲੱਗੀ ਤੈਨੂੰ ਇਟਲੀ ਦੀ ਸਵੇਰ, ਕਿਉਂਕਿ ਕੱਲ੍ਹ ਸ਼ਾਮ ਨੂੰ ਆਇਆ ਸੀਗਾ ਤੇ ਅੱਜ ਸੁਬਾਹ ਉੱਠ ਕੇ ਬਾਹਰ ਨਿਕਲ ਕੇ ਦੇਖਿਆ, ਚਿੜੀਆਂ ਵੀ ਆਪਣੀਆਂ ਦੇਖੀਆਂ ਬੋਲਦੀਆਂ, ਤੇ ਬਾਕੀ ਟ੍ਰੈਫਿਕ ਰੋਡ ਦੇ ਉੱਪਰ ਗੱਡੀਆਂ ਗੁੱਡੀਆਂ ਚੱਲਦੀਆਂ ਵੀ ਦੇਖੀਆਂ। ਤੇ ਪੁੱਛਦੇ ਆਪਾਂ ਇਹਨੂੰ ਕਿਵੇਂ ਲੱਗੀ ਇਹਨੂੰ ਇਟਲੀ ਦੀ ਆਪਣੀ ਸਵੇਰ। ਹੋਰ ਫਿਰ ਦਵਿੰਦਰਾ ਕਿਵੇਂ ਲੱਗਿਆ?
ਐਨ ਬਹੁਤ ਘੈਂਟ ਹੈ ਜੀ, ਜਮਾਂ ਸਾਰਾ ਕੁਝ ਓਕੇ ਹੈ ਜੀ।
ਓਕੇ ਆ?
ਹਾਂਜੀ।
ਕੋਈ ਸੇਵਾ ਦੀ ਕੱਚ ਨਹੀਂ ਰਹੀ ਗੁਰਸ਼ਾਨ ਵੱਲੋਂ ਕੋਈ?
ਨਾ ਜੀ ਨਾ, ਬਿਲਕੁਲ ਜਮਾਂ ਹੀ ਨਹੀਂ ਜੀ।
ਜਿਹੜੇ ਪੀਸੇ ਬਣਾਏ ਨੇ ਘੈਂਟ ਬਣਾਏ
ਐਨ ਫੁੱਲ ਨਜ਼ਾਰੇ ਆਏ ਪਏ ਨੇ। ਹਾਂਜੀ ਹਾਂ, ਪੂਰਾ ਮਨ ਲੱਗਿਆ ਹੋਇਆ ਜੀ, ਕੋਈ ਫਰਕ ਹੀ ਨਹੀਂ ਲੱਗਿਆ ਜੀ।
ਤੈਨੂੰ?
ਉੱਥੋਂ ਆਏ ਸੀਗੇ ਜਿੱਦਾਂ ਬਸ ਘਰੇ ਹੀ, ਬਸ ਉੱਦਾਂ ਹੀ ਹੈ ਜੀ ਕੰਮ।
ਨਹੀਂ ਤਾਂ ਗੱਲ ਹੈ, ਮੈਂ ਜਿਹੜਾ ਕੱਲ੍ਹ ਗੱਲ ਕੀਤੀ ਵੀ ਗੁਰਸ਼ਾਨ ਪੀਸੇ ਬਹੁਤ ਵਧੀਆ ਬਣਾਉਂਦਾ, ਬਣਾਏ ਨਾ ਪੀਸੇ ਵਧੀਆ, ਕੱਢਦੀ ਕੰਜ ਪੂਰੀ ਪੀਸੇ ਵਾਲੀ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਰਾਤੀ ਵਧੀਆ। ਹਾਂਜੀ ਹਾਂ, ਐਨ ਇੱਕ ਨੰਬਰ ਜੀ ਪੂਰਾ ਕੰਮ।
ਦੇਖ ਲੈ ਫਿਰ ਗੁਰਸ਼ਾਨ ਤਾਂ ਇਦਾਂ ਹੀ ਆਪਣਾ ਗੁਰਸ਼ਾਨ ਸਿੰਘ,
ਹਾਂਜੀ
ਯਾ।
ਇਹਨੇ ਕੱਲ੍ਹ ਇੰਨੀ ਸੇਵਾ ਕਰੀ ਨਾ ਮਾਮੇ ਦੀ ਆਪਣੀ ਦੀ, ਬਣਾ ਬਣਾ ਕੇ ਪੀਸੇ ਇਹਨੇ ਨਾ ਕਰਾਤੀ ਬਸ ਪੀਸੇ ਬਣਾਉਣਾ।
ਘੁਮਾ ਕੇ ਵੀ ਲਿਆਇਆ ਜੀ, ਮੈਨੂੰ ਆਲੇ ਦੁਆਲੇ ਦਿਖਾ ਕੇ ਲਿਆਇਆ।
ਦਿਖਾ ਕੇ ਲੱਗਿਆ ਏਰੀਆ?
ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ। ਬਾਕੀ ਤਾਂ ਹਲੇ ਹੁਣ ਛੁੱਟੀਆਂ ਗੁਰਸ਼ਾਨ ਨੂੰ, ਇਹ ਤੈਨੂੰ ਬੜਾ ਬੈਨੀਫਿਟ ਹੋਊਗਾ, ਤੈਨੂੰ ਇਹਨੂੰ ਸਾਰਾ ਸ਼ਹਿਰ ਦੇਖ ਘੁਮਾ ਦੇਣਾ ਪੂਰਾ।
ਨਹੀਂ, ਲਾਸਟ ਪੇਪਰ ਹੋਏਗਾ ਹਜੇ।
14 ਲੇਟ ਆ ਲਾਸਟ ਪੇਪਰ ਸਰ ਜਾਣਾ, ਬਾਕੀ ਘੁਮਾ ਘੁਮੂ ਤੇ ਆਪੇ ਦੇਣਾ ਇਹਨੇ, ਠੀਕ ਨੀ?
ਹਾਂਜੀ।
ਤੇ ਆਪਾਂ ਹੁਣ ਚੱਲਦੇ ਹਾਂ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ, ਤੇ ਉਸ ਤੋਂ ਬਾਅਦ ਆਪਣਾ ਜਿੱਦਾਂ ਜਿੱਦਾਂ ਆਪਣਾ ਦਿਨ ਲੰਘੂਗਾ ਤੁਹਾਡੇ ਅੱਗੇ ਆਪਾਂ ਸਾਰਾ ਦਾ ਸਾਰਾ ਸ਼ੇਅਰ ਕਰਾਂਗੇ। ਦਵਿੰਦਰ ਨੂੰ ਘੁਮਾਵਾਂ ਫਿਰਾਵਾਂਗੇ ਵੀ ਥੋੜ੍ਹਾ ਬਹੁਤਾ, ਦਿਖਾਵਾਂਗੇ ਆਲਾ ਦੁਆਲਾ ਏਰੀਆ ਕਿੱਦਾਂ ਦਾ, ਤੇ ਨਾਲੇ ਤੁਹਾਨੂੰ ਵੀ। ਤੇ ਤੁਸੀਂ ਜੁੜਿਓ ਵਲੌਗ ਦੇ ਵਿੱਚ ਐਂਡ ਤੱਕ। ਤੇ ਚਲੋ ਵੀ ਚੱਲੀਏ ਉਸਤਾਦੋ। ਤੇ ਇੱਧਰ ਮਿਲੋ ਮਾਤਾ ਜੀ ਨੂੰ। ਕਿਆ ਧਰਤਾ ਮੰਮੀ ਮੇਰੀ ਨੇ?
ਦਲੀਆ ਦਲੀਆ। ਦਲੀਆ।
ਦਲੀਆ ਧਰਤਾ ਚ ਉਹ ਤੇਰਾ ਭਲਾ ਹੋ ਜਾਏ।
ਗੁੜ ਵਾਲਾ ਦਲੀਆ।
ਕੱਲ ਗੁੜ ਲਿਆਂਦਾ ਦਵਿੰਦਰ ਸਿੰਘ ਨੇ ਤੇ ਗੁੜ ਵਾਲਾ ਦਲੀਆ ਦੇਖੋ ਇੱਧਰ, ਜਿਹਨੇ ਇਹਨੇ ਖਾਣਾ ਨਾ।
ਧੋਤਾ ਪਿਆ ਦਲੀਆ।
ਆਹ ਦੇਖ, ਇਹ ਵੀ ਬਹੁਤ ਘੈਂਟ ਚੀਜ਼ ਹੈ, ਬਹੁਤ ਪੌਸ਼ਟਿਕ ਚੀਜ਼ ਹੈ ਮਿੱਤਰੋ, ਭਲਵਾਨਾਂ ਵਾਸਤੇ ਤਾਂ ਖੁਰਾਕ ਬਹੁਤ ਘੈਂਟ ਹੁੰਦੀ ਹੈ ਇਹ, ਤੇ ਬਾਕੀ ਸਾਰਿਆਂ ਵਾਸਤੇ ਵਧੀਆ। ਤੇ ਗਰਮੀ ਦੇ ਵਿੱਚ ਤਾਂ ਦਲੀਆ ਵੈਸੇ ਹੀ ਵਧੀਆ ਹੁੰਦਾ ਖਾਣ ਨੂੰ, ਹਨਾ? ਆਪਾਂ ਇੰਡੀਆ ਖਾਂਦੇ ਹੁੰਦੇ ਹਨਾ, ਬੇਬੇ ਬਣਾਉਂਦੇ ਹੁੰਦੇ ਸੀਗੇ।
ਹਾਂ, ਠੰਡਾ ਹੁੰਦਾ।
ਅਸੀਂ ਆਏ ਮਾਮਾ ਜਾ ਕੇ ਗੁਰਦੁਆਰਾ, ਠੀਕ ਹੈ।
ਜੈ ਜੈ।
ਇਹਨੂੰ ਨਾ ਗੁਰਸ਼ਾਨ ਨੂੰ ਰਾਤ ਦਾ ਚੌ ਚੜਿਆ ਹੋਇਆ।
ਚੱਲ ਯਾਰ, ਉਹਦਾ ਕੰਮ ਖਰਾਬ ਹੋ
ਅਗੇ ਰਾਤ ਵੀ ਹੈ ਮੈਂ ਤੂੰਬੀ ਕਿੰਨੇ ਛੱਡੀ ਰਾਤ ਨੂੰ, ਤੁਸੀਂ ਮਾੜਾ ਜਿਹਾ ਹੈ ਅਸੀਂ ਰੋਟੀ ਖਾ ਕੇ ਸੌਂ ਗਏ, ਇਹ ਆ ਗਏ ਨੇ ਤੂੰਬੀ ਚੱਕ ਲਈ, ਤੇ ਸੁੱਤੇ ਉੱਠਦੇ ਫੇਰ ਏਦਾਂ ਹੀ ਕੀਤਾ ਇਹਨੇ।
12 ਵਜੇ। 12 ਵਜੇ। 12 ਵਜੇ।
ਸੁੱਤੇ ਉੱਠਦੇ ਹਲੇ ਮੂੰਹ ਨਹੀਂ ਧੋਤਾ ਤਾ, ਤੂੰਬੀ ਚੱਕ ਕੇ ਪਹਿਲਾਂ ਹੀ ਤੂੰਬੀ ਵਜਾਉਣ ਲੱਗਿਆ ਆਪਣੀ।
ਫਿਰ ਇਹਦੇ ਨਹੀਂ, ਆਪਣੇ ਪਹਿਲੇ ਸਾਈ ਦਾ ਚੌਥਾ ਹੁੰਦਾ ਹੀ ਆ।
ਇਹ ਤਾਂ ਗੱਲ ਹੈ। ਆ ਦੇਖ, ਪਰ ਨਾ ਮਿੱਤਰੋ ਦੇਖਿਓ ਤੁਸੀਂ, ਤੂੰਬੀ ਲੱਗਿਆ ਮੁੰਡਾ ਵਧੀਆ ਵਜਾਉਣ, ਤੇਰੇ ਨਹੀਂ ਕਹਿ ਰਹਿ। ਤੇ ਬਾਕੀ ਦਵਿੰਦਰ ਸਿੰਘ ਨਾ ਆਪਣਾ ਆਉਣ ਲੱਗਿਆ ਇੰਡੀਆ ਤੋਂ, ਆਪਣਾ ਵਾਸਤੇ ਸਟicker ਵੀ ਲੈ ਕੇ ਆਇਆ ਆਪਣੇ YouTube channel ਦਾ।
ਹਾਂ, ਵੈਸੇ ਇੱਧਰ ਚੱਲਣਾ, ਇੱਧਰ ਹੀ, ਇੱਧਰ ਗੱਡੀ ਰੋਂਗ ਸਾਈਡ ਚੱਲਦੀ ਹੁੰਦੀ।
ਹਾਂ ਹਾਂ ਹਾਂ,
ਮੈਂ ਵੀ ਉੱਧਰ ਹੀ, ਆਪਣੇ ਉੱਧਰ ਚੱਲਦੀ, ਇੱਧਰ ਉਰੇ ਚੱਲਣਾ।
ਇੱਧਰ ਲਾ ਦੇਣਾ, ਠੀਕ ਹੈ ਜੀ। ਲਓ ਫਿਰ ਲਾ ਦੋ ਫਿਰ ਇਹਨੂੰ।
ਹਾਂਜੀ ਹਾਂ।
ਹੁਣੇ ਚਲੋ ਹੈਲੋ।
ਹੋਰ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਲ ਮੇ ਪਰਲੋ ਹੋ ਗਈ ਬਹੁਰੀ ਕਰੀਏ।
ਕੱਪੜਾ ਪਈ।
ਲਓ ਵੀ ਸਟicker ਆਪਾਂ ਗੱਡੀ 'ਤੇ ਲਾਤਾ ਆਪਣੀ ਪਰ, ਦੇਖੋ ਕਿੰਨੀ ਸੋਹਣੀ ਗ੍ਰੇਸ ਆਈ ਹੈ। ਜਾਂ ਪਹਿਲਾਂ ਨਾਲ ਦਿਖਦਾ ਨਾ ਉਦੋਂ ਨਹੀਂ ਸੀ ਸੋਹਣਾ ਲੱਗਦਾ, ਤੇ ਹੁਣ ਤਾਂ ਕਾਲੀ ਗੱਡੀ ਤੇ ਲੋਗੋ ਵੀ ਸੁੱਖ ਨਾਲ ਆਪਣਾ ਕਾਲਾ ਹੀ ਹੈ ਤੇ ਰੈੱਡ ਦੇ ਵਿੱਚ ਬਣਾਇਆ ਵਾ। ਤੇ ਬਾਕੀ ਦੇਖੋ ਪਿੱਛੋਂ ਕਿੰਨੀ ਸੋਹਣੀ ਗ੍ਰੇਸ ਪੈਂਦੀ ਹੈ, ਘੈਂਟ ਲੱਗਦਾ ਪੂਰਾ। ਤੇ ਹੁਣ ਆਪਾਂ 10 ਚੋਂ 10 ਨੰਬਰ ਦਿੰਦੇ ਆਪਣੇ ਦਵਿੰਦਰ ਸਿੰਘ ਨੂੰ ਸਟicker ਲਿਆਉਣ ਵਾਸਤੇ।
ਹਾਂ, thank you ਜੀ।
Best of luck, thank you very very much. ਤੇ ਆਪਾਂ ਚੱਲੀਏ ਪੁੱਤ, ਚੱਲੀਏ।
10 ਚੋਂ 20।
10 ਚੋਂ 20 ਦੇਣੇ ਆ, 10 ਚੋਂ 20 ਦੇਣੇ ਆ। ਤੇ ਟਾਈਮ ਦੇਖੋ ਮਿੱਤਰੋ ਕਿੰਨਾ ਹੋ ਗਿਆ, ਟਾਈਮ 11:30 ਹੋ ਗਏ ਨੇ। ਲਓ ਜੀ ਪਲਾਤੀ ਮਿੱਤਰੋ ਆਪਾਂ ਦਵਿੰਦਰ ਸਿੰਘ ਨੂੰ ਵੀ ਚਾਹ, ਜਿਹੜੀ ਆਪਾਂ ਕਫੇ ਕਹਿੰਦਾ ਵੀਰੇ ਵੀ ਕਫੇ ਭਾਰੀ ਜ਼ਰੂਰ ਪੀਣੀ, ਜਿਹੜੇ ਤੁਸੀਂ ਬਾਰ-ਬਾਰ ਨਾ ਵਲੌਗ ਦਿਖਾਉਂਦੇ ਹੁੰਦੇ, ਕਹਿੰਦਾ ਮੈਂ ਅੱਜ ਪੀ ਕੇ ਦੇਖਣੀ ਆ ਵੀ ਕਰਦੀ ਗਿਆ ਏ।
ਹਾਂਜੀ ਹਾਂ ਭਾਜੀ, ਉਹ ਤਾਂ ਲੈ ਕੇ ਆਪਣਾ ਗੁਰਸ਼ਾਨ ਆਇਆ ਜੀ, ਜੇ ਕੋਈ ਹੋਰ ਫੜਾ ਜਾਂਦਾ ਮੈਂ ਕਹਿਣਾ ਸੀ ਤਾਂ ਫੀਮ ਉਹ ਕਰੀ ਹੋਈ ਜੀ। ਉਹ ਸਮੈਲੇ ਬਹੁਤ ਉਹ ਚੜ੍ਹਦੀ ਆ ਭਾਜੀ, ਅੰਦਰ ਜਾ ਕੇ ਤਾਂ ਕਰੰਟ ਪੂਰਾ ਦੂ ਤਾਂ ਥੱਕਦੀ ਹੋਈ ਗੱਲਬਾਤ ਆ, ਓਕੇ ਆ ਜਮਾ।
ਸ਼ਰਤ ਕਿਹੜੀ ਆ? ਸਹੀ ਗੱਲ ਨਾ, ਮੈਂ ਕਿਹਾ ਚੱਲ ਜਿਹੜਾ ਜਿਹੜਾ ਕੰਮ ਹੋ ਜਾਵੇ ਨਾ ਉਹ ਵਧੀਆ ਹੁੰਦਾ, ਵੀ ਪਹਿਲੀ ਸਾਰ ਜਦ ਪਤਾ ਲੱਗੇ ਵੀ ਹਾਂ ਅੱਜ ਆਉਂਦਾ ਵੀ ਹਾਂ ਕਫੇ ਪੀਤੀ ਆ ਤੇ ਇਟਲੀ ਧਰਤੀ ਬੰਦਾ ਪਹੁੰਚ ਗਿਆ।
ਹਾਂਜੀ ਹਾਂ, ਉਹ ਤਾਂ ਹੈ ਜੀ, ਸਹੀ ਗੱਲ ਆ।
ਆ ਗਿਆ ਵੀ ਸ਼ਾਨ ਸਿੰਘ ਵੀ ਆ ਗਿਆ। ਤੂੰ ਕੀ ਲਿਆਇਆ?
ਮੈਂ ਲੈ ਕਿਟਕੈਟ।
ਇੱਥੇ ਰੱਖ ਇਹਨੂੰ, ਐ ਵੀ ਇਹਨਾਂ ਦੀ ਪੀੜੀ, ਮੈਂ ਕੋਈ ਪਿੱਛੇ ਰਹਿ ਗਿਆ।
ਨਹੀਂ ਨਹੀਂ,
ਤੇਰੇ ਮਾਮੇ ਨੇ ਨਿਕਲਦੀ ਨਹੀਂ ਹਲੇ, ਕਹਿੰਦਾ ਕੌੜੀ ਬਹੁਤ ਹੈ।
ਥੋੜੀ ਆ।
ਹੋਰ ਕੀ ਆ?
ਹਾਂ ਯਾਰ, ਕੌੜੀ ਲਾ ਦੇ ਥੋੜੀ ਜੀ।
ਤੂੰ ਨਾ ਪੀ ਪੁੱਤ,
ਪਾਣੀ ਪਾ ਲਈ ਵਿੱਚ ਮਿੱਠਾ।
ਨਹੀਂ ਨਹੀਂ,
ਇਹ ਚੀਨੀ ਵੀ ਨੀ ਪਾ ਕੇ ਲਿਆ, ਇਹ 'ਚ ਚੀਨੀ ਪੈ ਜਾਂਦੀ ਹੁੰਦੀ ਆ। ਠੀਕ ਨਾ।
ਖਾਣੀ ਆ?
ਚੱਲੀਏ ਫਿਰ ਆਪਾਂ।
ਚਲੋ।
ਹਾਂਜੀ
ਕਿਤੇ ਇੱਕ ਸੱਟ ਮਾਰੀ ਕੇ ਘੁੱਟ ਭਰਨ ਦਾ ਦੇਖੀ ਗੱਲ ਬਣਦੀ, ਤਾਂ ਹੀ ਗੱਲ ਬਣਨੀ ਆ। ਲੈ ਨੀ ਯਾਰ,
ਸੈੱਟ ਹੀ ਪੀ ਲੈਣੀ ਜੀ ਆਪਾਂ ਨੇ, ਕੋਈ ਚੱਕਰ ਨਹੀਂ, ਸੈੱਟ ਆ।
ਕੌੜੀ ਬਹੁਤ ਹੈ ਫਿਰ ਨਾ, ਜ਼ਹਿਰ ਆ।
ਹਾਂਜੀ ਸਹੀ ਗੱਲ ਹੈ ਜੀ, ਮੈਂ ਤਾਂ ਜ਼ਹਿਰੀ ਦੀ ਗੱਲ ਪੱਕੀ ਆ।
ਤੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਨਾ ਬਾਹਰ ਆਏ ਸੀਗੇ ਜਾਣ ਵਾਸਤੇ, ਤੇ ਆਪਾਂ ਇੱਧਰ ਦੇਖੋ ਮਿਲਿਆ ਹੈ ਗੁਰਸ਼ਾਨ ਦਾ ਮਿੱਤਰ।
ਹਾਂਜੀ।
ਇਹ ਮੁੰਡਾ ਵੀ ਆਪਣਾ ਨਾ ਵਲੌਗ ਰੋਜ਼ ਦੇਖਦਾ ਹੈ ਤੇ ਕਹਿੰਦਾ ਵੀ ਅੰਕਲ ਜੀ ਵੀ thank you very very much.
ਹਾਂਜੀ, ਵਲੌਗ ਤੁਹਾਡੇ ਬਹੁਤ ਵਧੀਆ ਨੇ ਜੀ।
ਕਹਿੰਦਾ ਅੰਕਲ ਜੀ ਮੈਨੂੰ ਵਲੌਗ ਦੇ ਵਿੱਚ ਜ਼ਰੂਰ ਲਓ, ਕਹਿੰਦਾ ਮੈਂ ਵੀ ਇਹ ਸਾਰਿਆਂ ਨੂੰ ਕਹਿਣਾ ਮਿੱਤਰਾਂ ਦੋਸਤਾਂ ਨੂੰ ਵੀ ਸਾਰੇ ਜਣੇ ਵਲੌਗ ਦੇਖਿਆ ਕਰੋ।
ਹਾਂਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ, ਸਬਸਕ੍ਰਾਈਬ ਕਰ ਲਓ ਚੈਨਲ ਨੂੰ।
ਇੱਕ ਠੀਕ ਜੇ ਨਹੀਂ ਕੀਤਾ ਹਾਲੇ ਤੱਕ।
ਹਾਂਜੀ।
ਜਾਂ ਮੁੰਡਾ ਬਹੁਤ ਕਿਊਟ ਹੈ, ਬਹੁਤ ਮੈਨੂੰ ਚੰਗਾ ਲੱਗਿਆ ਮਿਲ ਕੇ ਤਾਂ, ਜੇ ਨਿੱਕੇ ਨਿੱਕੇ ਬੱਚੇ ਆਪਣੇ ਨਾਲ ਜੁੜਦੇ ਆ ਨਾ ਬੜਾ ਚੰਗਾ ਲੱਗਦਾ। ਤੇ ਬਾਕੀ ਇੱਧਰ ਮਿਲੋ ਬਾਬਾ ਜੀ ਨੂੰ ਆਪਣੇ ਨੂੰ, ਇਹ ਅੱਜ ਸੇਵਾ ਨਿਭਾ ਰਹੇ ਨੇ ਆਪਣੇ ਸ਼ਵੀਲ ਦੀ। ਇਹ ਆਪਣੇ ਹਰੇਕ ਸਾਲ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਜਦੋਂ ਸ਼ਹੀਦੀ ਦਿਹਾੜੇ ਇੱਦਾਂ ਦਿਨ ਚੱਲਦਾ, ਗੁਰੂ ਅਰਜਨ ਪਾਤਸ਼ਾਹ ਸ਼ਹੀਦੀ ਦਿਹਾੜਾ ਚੱਲਦਾ, ਉਦੋਂ ਆਪਣੇ ਹਰੇਕ ਸਾਲ ਗੁਰੂ ਘਰ 'ਚ ਸ਼ਬੀਲ ਦੀ ਸੇਵਾ ਲੱਗਦੀ ਆ। ਤੇਰੇ ਬਾਬਾ ਜੀ ਹੁਣ ਸੇਵਾ ਕਰਦੇ ਨੇ। ਠੀਕ ਹੈ ਬਾਬਾ ਜੀ, ਵਧੀਆ ਲੱਗਿਆ ਸੇਵਾ ਕਰਕੇ?
ਹਾਂਜੀ, ਠੀਕ ਹੈ।
ਕਿੱਦਾਂ ਫੀਲ ਹੁੰਦਾ?
ਬਹੁਤ ਵਧੀਆ, ਤਾਂ ਮਨ ਨੂੰ ਤੰਦਰੁਸਤੀ ਮਿਲਦੀ ਹੈ, ਹਾਂਜੀ, ਸ਼ਾਂਤੀ ਮਿਲਦੀ ਹੈ।
ਮਨ ਨੂੰ ਸ਼ਾਂਤੀ ਮਿਲਦੀ ਹੈ। ਹਾਂਜੀ ਹਾਂ,
ਹਾਂਜੀ, ਆਪਣਾ ਥੋੜ੍ਹਾ ਬੰਦੇ ਨੂੰ ਰੁਝਾਨ, ਪਿਆਰ, ਪ੍ਰੇਮ, ਭਾਈਚਾਰਾ, ਹਰ ਇੱਕ ਨੂੰ ਬੁਲਾਉਣਾ।
ਹਾਂਜੀ ਹਾਂ, ਸਹੀ ਗੱਲ ਹੈ ਨਾ, ਵਧੀਆ ਚਾਹੀਦਾ ਹੈ।
ਮਨ ਸ਼ਾਂਤ ਹੋ।
ਤੁਹਾਡਾ ਬਹੁਤ ਧੰਨਵਾਦ, ਤੁਸੀਂ ਬਹੁਤ ਆਪਣੀ ਸੇਵਾ ਕਰਦੇ ਹੋ।
ਤੁਹਾਡਾ ਧੰਨਵਾਦ।
ਤੇ ਹੁਣ ਆਪਾਂ ਪਹੁੰਚੇ ਹਾਂ ਮਿੱਤਰੋ ਮਾਲ ਦੇ ਵਿੱਚ। ਇੱਥੋਂ ਆਪਾਂ ਦਵਿੰਦਰ ਸਿੰਘ ਨੂੰ ਲੈ ਕੇ ਦੇਣੀ ਆ ਮੋਬਾਈਲ ਵਾਸਤੇ ਸਿਮ, ਕਿਉਂਕਿ ਮੁੰਡਾ ਵੀ ਆਪਣਾ ਇੰਸਟਾਗ੍ਰਾਮਰ ਹੈ ਨਾ, ਤੇ ਫਿਰ ਰੀਲਾਂ ਰੂਲਾਂ ਪਾਉਣ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਈ ਹੋਈ ਹੈ ਕੱਲ੍ਹ ਦੀ।
ਠੀਕ ਹੈ ਦਵਿੰਦਰ ਸਿੰਘ, ਹੋਰ ਵੀ ਕੁਝ ਲੈਣਾ ਮਤਲਬ?
ਹਾਂਜੀ ਹਾਂ, ਨਹੀਂ ਭਾਜੀ ਬਸ ਹੋਰ ਤਾਂ ਸੈੱਟ ਆ ਜੀ, ਕੁਛ ਨਹੀਂ ਲੈਣਾ ਹੈਗਾ ਜੀ ਆਪਾਂ ਨੇ। ਜਿੱਦਾਂ ਇਹ ਵੀ ਸਿੰਮ ਹੀ ਜ਼ਰੂਰੀ ਹੈ ਜ਼ਿਆਦਾ, ਸਿੰਮ ਬਿਨਾਂ ਫੋਨ ਕਿਸੇ ਕੰਮ ਦਾ ਨਹੀਂ ਜੀ।
ਸਹੀ ਗੱਲ, ਸਹੀ ਗੱਲ ਹੈ।
ਜ਼ੀਰੋ ਹੈ ਜੀ। ਹਾਂਜੀ, ਜਦ ਤੱਕ ਨੈੱਟ ਚੱਲਦਾ ਜੀ ਉਦੋਂ ਤੱਕ ਹੈ ਸਾਰਾ ਕੁਛ।
ਜਦ ਤੱਕ ਨੈਟ 'ਚ ਸਭ ਜਦ ਤੱਕ ਹੈ।
ਹਾਂਜੀ ਹਾਂ, ਨਹੀਂ ਤਾਂ ਫਿਰ ਫੋਨ ਵੱਲ ਨੂੰ ਦੇਖਣ ਨੂੰ ਵੀ ਦਿਲ ਨਹੀਂ ਕਰਦਾ ਜੀ।
ਸਹੀ ਗੱਲ, ਸਹੀ ਗੱਲ ਹੈ।
ਹਾਂਜੀ ਹਾਂ।
ਕਹਿੰਦਾ ਫਿਰ ਆਪਾਂ ਇੱਥੋਂ ਚੱਲਦੇ ਹਾਂ ਮਾਲ ਦੇ ਵਿੱਚ ਤੇ ਬਾਕੀ ਨਾ ਮੈਂ ਤੁਹਾਨੂੰ ਵਿਊ ਦਿੰਦਾ। ਆਹ ਦੇਖੋ, ਆਹ ਸਾਹਮਣੇ ਐਂਟਰੀ ਦੇ ਉੱਪਰ ਦੇਖੋ, ਆਹ ਲਾਇਆ ਹੋਇਆ ਬੱਚਿਆਂ ਨੂੰ ਖੇਡਣ ਵਾਸਤੇ ਨਾ, ਬਸ ਦਿਮਾਗ ਹੀ ਲਾਇਆ ਹੋਇਆ ਇਹਨਾਂ ਨੇ ਵੀ ਹਾਂ ਨਿਆਣੇ ਤੇ ਇੱਧਰ ਮਾਰਕੀਟ ਦੇ ਵਿੱਚ ਵੜਦੇ ਸਾਰੇ ਆਕਰਸ਼ਿਤ ਹੋ ਜਾਣ ਤੇ ਇੱਥੋਂ ਹੀ ਪੈਸੇ ਖਰਚਣੇ ਸ਼ੁਰੂ ਕਰ ਦੇਣ। ਨਿਕਲਦਾ ਨਿਕਲਦਾ ਕੁਛ ਨਹੀਂ, ਮੈਂ ਨਹੀਂ ਦੇਖਿਆ ਕਿਤੇ ਨਿਕਲਦਾ। ਗੁਰਸ਼ਾਨ ਨੇ ਬਹੁਤ ਟਰਾਈਆਂ ਕਰੀਆਂ ਪਹਿਲਾਂ, ਪਰ ਦੇਖੋ ਕਿੰਨਾ ਕੁਝ ਲਾਇਆ ਹੋਇਆ, ਨਿਆਣੇ ਅੰਦਰ ਵੜਦੇ ਸਾਰੇ ਪ੍ਰਭਾਵਿਤ ਹੋ ਜਾਂਦੇ ਨੇ। ਬਾਈ ਮਿੱਤਰੋ, ਗੱਲਬਾਤ ਨਹੀਂ ਬਣੀ ਆਪਣੀ, ਸਿਮ ਪਿਆ ਨਹੀਂ ਫੋਨ ਦੇ ਵਿੱਚ, ਕਿਉਂਕਿ ਇਹ ਫੋਨ ਦੇ ਵਿੱਚ ਨਾ ਈ ਸਿਮ ਪੈਂਦਾ ਹੈ ਤੇ ਉਹ ਕਹਿੰਦੇ ਤੁਹਾਨੂੰ ਇੱਕ ਵਿੰਡ ਵਾਲਿਆਂ ਦੇ ਜਾਂ ਕਿਸੇ ਵੀ ਤਰੇ ਵਾਲਿਆਂ ਦੇ ਤੁਹਾਨੂੰ ਉਹਨਾਂ ਦੇ ਦਫ਼ਤਰ ਵੀ ਜਾਣਾ ਪਊਗਾ, ਉੱਥੇ ਜਾ ਕੇ ਸਾਰੇ ਡਾਕੂਮੈਂਟ ਦੇਣ ਤੋਂ ਬਾਅਦ ਜਾ ਕੇ ਸਿਮ ਪੈਣਾ ਹੈ। ਤੇ ਅੱਜ ਆਪਾਂ ਚਲੋ ਐਦਾਂ ਹੀ ਮਾਲ ਘੁੰਮ ਘੁਮਾ ਕੇ ਮੁੜ ਜਾਂਦੇ ਆਪਾਂ, ਠੀਕ ਹੈ ਦਵਿੰਦਰਾ? ਮੈਂ ਕਿਹਾ ਆਏ ਤਾਂ ਮਾਲ ਦੇ ਘੁੰਮ ਲਈਏ, ਆਏ ਤਾਂ ਹੈਗੇ ਹੀ ਆਪਾਂ ਟਾਈਮ ਕੱਢ ਕੇ ਨਾ।
ਹਾਂਜੀ ਹਾਂਜੀ ਭਾਜੀ, ਬਿਲਕੁਲ ਸਹੀ ਗੱਲ ਹੈ।
ਤੇ ਆਹ ਦੇਖੋ, ਪਹਿਲਾਂ ਆਪਾਂ ਚੱਲਦੇ ਜੇਡੀ ਵੱਲ ਚੱਲਦੇ ਹਾਂ। ਇਹਨਾਂ ਦਾ ਵੀ ਬੜਾ ਸਮਾਨ ਵਧੀਆ ਸਸਤਾ ਤੇ ਮਸ਼ਹੂਰ ਮਾਰਕੀਟ ਆਪਣੇ ਜੇਡੀ ਵਾਲਿਆਂ ਦੀ। ਨਵੇਂ ਨਵੇਂ ਬੂਟ ਤੇ ਜਿੰਨੇ ਵੀ ਲੇਟੈਸਟ ਮਾਡਲ ਆਉਣੇ ਆ ਉਹ ਇੱਥੋਂ ਹੀ ਆਪਾਂ ਨੂੰ ਦੇਖਣ ਨੂੰ ਮਿਲ ਜਾਣਾ। ਦੇਖੋ ਇੱਧਰ ਜਿੱਦਾਂ ਸਾਹਮਣੇ ਨਹੀਂ ਪਏ, ਇਹ ਲੇਟੈਸਟ ਮਾਡਲ ਆਇਆ ਜੋਲਡਨ ਦਾ। ਤੇ ਇੱਧਰ ਵੀ ਤੇ ਬਾਕੀ ਸਾਰੀ ਉਰੇ ਸਕੂਨ ਤੋਂ ਡਿਸਕਾਊਂਟ ਕੱਪੜੇ ਵੀ। ਯਾਰ ਦੇਖੋ ਇੱਧਰ ਆਪਾਂ ਨੂੰ ਮੁੰਡਾ ਮਿਲਿਆ ਬੰਗਲਾਦੇਸ਼ ਬੰਗਲਾਦੇਸ਼ ਤੋਂ ਤੇ ਆਪਣੇ ਪਹਿਰਾਵੇ ਨੂੰ ਖਿੱਚੀ ਫਿਰਦਾ ਨਾਲੇ।
ਬੰਗਲਾਦੇਸ਼।
ਯਾਰ ਨਾਈਸ ਸੂਟ ਹੈ, ਨਾਈਸ ਗਾਇਜ਼, ਘੈਂਟ ਲੱਗਦਾ ਇਦਾਂ ਹੀ। ਤੇ ਆਪਾਂ ਇਹਨੇ ਦੇਖ ਰਹੇ ਹਾਂ ਇੱਥੋਂ ਆਪਣੇ ਜੋਲਡਨ ਦੇ ਮਤਲਬ ਗਰਮੀ ਪਾਉਣ ਨੂੰ ਨਿੱਕਰ। ਕੀ ਪ੍ਰਾਈਸ ਵਗੈਰਾ ਕੀ ਲੱਗੇ ਇਹਨਾਂ ਦਾ? ਬਹੁਤ ਮਹਿੰਗੇ ਹੁੰਦੇ ਯਾਰ, ਪਰ ਕੰਫਰਟੇਬਲ ਦੇ ਮਾਮਲੇ ਵਿੱਚ ਵਧੀਆ ਹੁੰਦੇ ਨੇ। ਤੇ ਪ੍ਰਾਈਸ ਹੈਗਾ ਇਹਦਾ ਐਮ ਸਾਈਜ਼ ਦਾ ਬਲੈਕ ਦੇ ਵਿੱਚ 45 ਯੂਰੋ, $45 ਤੇ 50 ਯੂਰੋ। ਤੇ ਇੱਥੇ ਬਾਟਾ ਦਾ ਵੀ ਸ਼ੋਰੂਮ ਹੈਗਾ, ਇਹਦੇ ਵਿੱਚ ਬਾਟਾ ਦੇ ਬੂਟ ਤੇ ਸਾਰਾ ਸਮਾਨ ਬਾਟਾ ਦਾ ਹੀ ਮਿਲਦਾ ਇੱਥੋਂ ਮਿੱਤਰੋ। ਤੇ ਹੁਣ ਆਪਾਂ ਆ ਗਏ ਸੀਗੇ ਕੱਪੜਿਆਂ ਦੀ ਦੁਕਾਨ ਦੇ ਵਿੱਚ ਤੇ ਪੁੱਲ ਐਂਡ ਬੀਅਰ ਬ੍ਰਾਂਡ ਆ। ਤੇ ਇੱਥੇ ਆਪਾਂ ਦੇਖਦੇ ਹਾਂ ਕੋਈ ਆਪਾਂ ਨੂੰ ਵਧੀਆ ਗਰਮੀ ਪਾਉਣ ਵਾਸਤੇ ਹਲਕੀ ਜਿਹੀ ਕੋਈ ਟੀ-ਸ਼ਰਟ ਮਿਲ ਜਾਵੇ। ਦੇਖੋ ਜਿੱਦਾਂ ਬਿਲਕੁਲ ਪਤਲੀ ਆ ਤੇ ਆਹ ਤਾਂ ਜਿੱਦਾਂ ਨਾ ਕਰੋਸ਼ੀਏ ਨਾਲ ਹੀ ਬੁਣੀ ਹੁੰਦੀ, ਬਿਲਕੁਲ ਉੱਦਾਂ ਹੀ ਆ। ਤੇ ਆਹ ਪੂਰਾ ਸੈੱਟ ਆ ਗਰਮੀ ਪਾਉਣ ਵਾਸਤੇ, 29 ਯੂਰੋ ਦੀ ਲੱਗੀ ਵੀ ਆ ਸ਼ਰਟ ਤੇ 25 ਦੀ ਲੱਗੀ ਵੀ ਆ ਨਿੱਕਰ। ਤੇ ਇੱਧਰ ਪਈਆਂ ਸਾਰੀਆਂ ਸਲੀਵਲੈਸ ਗਰਮੀ 'ਚ ਪਾਉਣ ਵਾਸਤੇ।
ਇਹ ਵਧੀਆ ਬਹੁਤ ਹੈ। ਕੁਛ ਲੈਣਾ ਕੋਈ ਪੁੱਤ? ਕੋਈ ਸਲੀਵਲੈਸ ਵਗੈਰਾ ਕੋਈ ਲੈਣੀ ਗਰਮੀ ਪਾਉਣ ਵਾਸਤੇ? ਤੈਨੂੰ ਦਵਿੰਦਰ ਹੈ ਕੋਈ ਪਸੰਦ?
ਓਕੇ ਜੀ, ਆਪਣਾ ਤਾਂ ਮਾਰਕੀਟ ਬਹੁਤ ਵਧੀਆ ਜੀ, ਕੱਪੜੇ ਬਹੁਤ ਘੈਂਟ ਨੇ।
ਕਿੱਦਾਂ ਲੱਗੀ ਮਾਰਕੀਟ ਸਾਡੇ? ਘੈਂਟ ਕੱਪੜੇ, ਕੁਆਲਿਟੀ ਕੀ ਫਰਕ ਲੱਗਿਆ ਇੰਡੀਆ ਦਾ ਇੱਥੇ ਦਾ?
ਹਾਂਜੀ ਹਾਂ, ਕੁਆਲਿਟੀ ਦਾ ਫਰਕ ਹੈ ਹੀ ਹੈ ਜੀ ਬਹੁਤ, ਜ਼ਮੀਨ ਅਸਮਾਨ ਦਾ ਫਰਕ ਹੈ ਜੀ ਇਹ ਤਾਂ।
ਫਰਕ ਹੈਗਾ।
ਹਾਂਜੀ।
ਮੋਬਾਈਲਾਂ ਦੇ ਕਵਰ ਵੀ ਲੱਗੇ ਹੋਏ ਨੇ। ਆਹ ਤਾਂ ਤਰ੍ਹਾਂ ਜਿੱਦਾਂ ਫੋਨ ਦਾ ਉੱਪਰ ਕਵਰ ਤਾਰਿਆ ਹੁੰਦਾ, ਵਿੱਚ ਸਿਮ ਵੀ ਦਿਖਦਾ ਸਾਰਾ, ਵਿੱਚ ਜਿੰਨਾ ਵੱਡਾ ਸਾਰਾ ਸਮਾਨ ਦਿਖਦਾ ਵਿੱਚੋਂ ਵੀ, ਵਿੱਚ ਫੋਨ ਇੱਦਾਂ ਦਾ ਹੁੰਦਾ ਨਾ, ਉਹਦੇ ਕਵਰ ਬਣਾਦਾ ਇਹਦਾ। ਹਾਂ, ਇਹ ਕਵਰ ਲੱਗਿਆ ਹੋਇਆ ਦੇਖੀ ਪਿੱਛੇ ਮਾੜਾ ਜਿਹਾ, ਪਿੱਛੇ ਰੇਟ ਲਿਖਿਆ ਕਵਰ ਦਾ।
ਪੈਸੇ ਆਪਣੇ ਵੀ ਇੱਦਾਂ ਹੀ ਨੇ ਭਾਜੀ।
ਇਹ ਹੈਗਾ 9 ਰੁਪਏ 99 ਪੈਸੇ ਦਾ, ਮਤਲਬ ਲੱਗੇ ਦੇਖਣ 'ਚ ਵੀ ਹਾਂ 9 ਰੁਪਏ ਦਾ, ਪਰ ਹੈ 10 ਦਾ ਇਹ। ਤੇ ਇੱਕ ਆਹ ਵਾਲੀ ਕਾਰ ਨਵੀਂ ਆਈ ਹੈ ਮਿੱਤਰੋ ਮਾਰਕੀਟ ਦੇ ਵਿੱਚ, ਉਰੇ ਰੋਡ ਦੇ ਉੱਪਰ ਦੇਖਣ ਨੂੰ ਮਿਲਦੀ ਹੈ, ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ, ਮਤਲਬ ਦੇਖਣ ਨੂੰ ਮਿਲਦੀ ਹੈ ਕਾਫੀ ਜ਼ਿਆਦਾ। ਇਹ ਚੀਤਰੋਂ ਦੀ ਕਾਰ ਹੈ, ਸਾਰੀ ਕਾਰ ਇਲੈਕਟ੍ਰੋਨਿਕ ਹੈ। ਜੇ ਤੁਸੀਂ ਦੇਖੋਗੇ ਨਾ, ਇਹ ਅੱਗਿਓਂ ਵੀ ਤੇ ਇੱਧਰ ਪਿੱਛੋਂ ਵੀ ਬਿਲਕੁਲ ਸੇਮ ਜੀ ਉਹ ਹੈ। ਛੋਟੀ ਜਿਹੀ ਡੱਡੂ ਕਾਰ ਵੀ ਕਹਿ ਸਕਦੇ ਆਪਾਂ ਇਹਨੂੰ। ਤੇ ਸ਼ੀਸ਼ਾ ਦੇਖੋ ਇਹਦੇ ਕਿੱਦਾਂ ਖੁੱਲ੍ਹਦੇ ਆ, ਇੱਥੋਂ ਸ਼ੀਸ਼ਾ ਇੱਦਾਂ ਖੁੱਲ੍ਹਦਾ, ਇਹ ਨਹੀਂ ਵੀ ਹਾਂ ਥੱਲੇ ਸਕਰੋਲ ਨਹੀਂ ਹੁੰਦਾ ਹੈਗਾ, ਸ਼ੀਸ਼ਾ ਇੱਦਾਂ ਹੀ ਖੁੱਲ੍ਹਦਾ। ਤੇ ਟਾਕੀ ਵਗੈਰਾ ਇਹਦੀ ਲੋਕ ਲਾਇਆ ਉਹਨਾਂ ਨੇ, ਖੁੱਲ੍ਹਦੀ ਨਹੀਂ ਹੈਗੀ। ਤੇ ਇੱਕੋ ਬੰਦਾ ਬਹਿੰਦਾ ਇਹਦੇ ਵਿੱਚ, ਮੈਂ ਕਹਿੰਦਾ ਨਹੀਂ ਦੋ ਬੰਦੇ ਬਹਿੰਦੇ ਬਸ। ਦੇਖੋ ਵਿੱਚੋਂ ਸ਼ਾਇਦ ਦਿਖਦਾ ਹੋਵੇ, ਦੋ ਬੰਦੇ ਵਿੱਚ ਬਹਿੰਦੇ ਆ। ਤੇ ਸਾਰੀ ਕਾਰ ਇਲੈਕਟ੍ਰੋਨਿਕ ਗੱਡੀ ਆ। ਤੇ ਲੁੱਕ ਬਹੁਤ ਪਿਆਰੀ ਆ, ਹੈ ਵੀ ਵੈਸੇ ਹਲਕੀ ਜਮਾਂ ਹੀ। ਸਾਰੇ ਪਲਾਸਟਿਕ ਦੇਖੋ, ਆਹ ਸਾਰੇ ਹਿੱਲਦਾ ਲੈ, ਸਾਰੀ ਪਲਾਸਟਿਕ ਦੀ ਆ। ਸੀਸਾ ਦੇਖੋ ਜਿੱਦਾਂ ਹੀ ਆਪਣਾ ਨਾ ਪੈਂਥਰ ਸਕੂਟਰੀ ਵਾਲਾ ਸੀਸਾ ਉਹੀ ਲੱਗਿਆ ਹੋਇਆ ਹੈ। ਦਵਿੰਦਰ, ਮੈਂ ਕਿਹਾ ਸਕੂਟਰੀ ਵਾਲਾ ਲੱਗਿਆ ਪੈਂਥਰ ਵਾਲਾ ਸ਼ੀਸ਼ਾ ਵੀ ਹੈ ਨਾ।
ਹਾਂਜੀ। ਹਾਂਜੀ ਹਾਂ, ਪੁਰਾਣੇ ਸੂਟ ਨਾਲ ਹੁੰਦੇ ਸੀ ਇੱਦਾਂ ਦੇ।
ਤੇ ਕੀਮਤ ਵਗੈਰਾ ਕੀ ਹੈ ਇਹਦੀ?
ਫਿਲਮਾਂ 'ਚ ਹੁੰਦੇ ਸੀ ਸੂਟਾਂ ਵੀ ਇੱਦਾਂ ਦੇ ਪਿੱਛੇ।
ਹਾਂ ਹਾਂ ਹਾਂ, ਜਿਹੜੇ ਨਿੱਕੇ ਨਿੱਕੇ ਹੁੰਦੇ ਨੇ, ਜਮੀ ਛੋਟੀ ਹੈ। ਦੇਖੋ ਤੁਸੀਂ ਨਾ, ਉਹਦੇ ਮੇਰੇ ਮੋਢੇ ਤੇ ਵੀ ਥੱਲੇ ਆਉਂਦੀ ਹੈ ਬਸ। ਆਹ
ਟਾਕੀ ਫਿਰ ਇੱਥੋਂ ਖੁੱਲੀ ਜਾਂਦੀ?
ਨਹੀਂ, ਆਹ ਤਾਂ ਸ਼ੀਸ਼ਾ ਖੁੱਲਦਾ ਇੱਦਾਂ, ਇਹਦਾ ਸ਼ੀਸ਼ਾ ਖੁੱਲ੍ਹਣਾ, ਟਾਕੀ ਲੋਕ ਲੱਗੀ ਵੀ ਹੈ, ਇੱਥੋਂ ਖੁੱਲ੍ਹਦੀ ਹੈ, ਇੱਥੋਂ ਐਂ।
ਟਾਕੀ ਤਾਂ ਇੱਦਾਂ ਆਪਣੇ ਆ ਗਿਆ ਨਹੀਂ।
ਹਾਂ, ਸ਼ੀਸ਼ਾ ਉਹ ਨਹੀਂ ਹੈਗਾ ਵੀ ਸਕਰੋਲ ਨਹੀਂ ਕਰਦਾ ਹੈਗਾ, ਇੱਦਾਂ ਹੀ ਖੁੱਲ੍ਹਦਾ।
ਛੋਟੀ ਜਿਹੀ ਡੱਬੀ ਹੈ ਨਹੀਂ।
ਦੋਨੇ ਪਾਸੇ ਐਂ ਲੱਗਦਾ ਜਿਵੇਂ ਨਾ ਵੀ ਪਤਾ ਨਹੀਂ ਉੱਧਰੋਂ ਚੱਲੂਗੀ, ਪਤਾ ਨਹੀਂ ਇੱਧਰੋਂ ਚੱਲੂਗੀ।
ਹਾਂਜੀ ਹਾਂ, ਸੇਮ ਹੀ ਉਹ ਬਣਾਇਆ ਹੋਇਆ।
ਹਾਂ, ਬਸ ਇੰਨੀ ਕੁ ਡੱਬੀ ਜਿਹੀ ਹੈ। ਲੈ ਲੈ ਵੀ ਦਵਿੰਦਰ ਦੀ ਤਾਂ ਬੁੱਕਲ ਚ ਆ ਗਈ ਗੱਡੀ। ਵਾਕਈ ਵੈਸੇ ਸੋਹਣੀ ਬਹੁਤ ਹੈ ਯਾਰ, ਹਨਾ? ਨਹੀਂ ਨਹੀਂ, ਵਾਕਈ।
ਚਲਾਉਣੀ ਸਮੂਥ ਹੋ ਗਈ, ਜਿੱਥੇ ਮਰਜ਼ੀ ਮੋੜ ਲਓ, ਘੱਟ ਜਗ੍ਹਾ 'ਚ ਜਿੱਥੇ ਮਰਜ਼ੀ ਬੈਕ ਲਾ ਦਿਓ, ਭਾਵੇਂ ਚੱਕ ਕੇ ਅੰਦਰ ਰੱਖ ਲਓ ਜੀ।
ਹਾਂ, ਇਹਦਾ ਹਾਂ ਸਹੀ ਪ੍ਰਾਈਸ ਵਗੈਰਾ ਪਤਾ ਨਹੀਂ ਕੀ ਇਹਦਾ।
ਪਰ ਬੰਦਾ ਲਿਖਿਆ ਵੀ
ਇਹਦਾ ਪ੍ਰਾਈਸ ਵੀ ਲਿਖਿਆ ਹੋਇਆ ਨਹੀਂ ਹੈਗਾ ਨਾ, ਪਰ QR code ਲੱਗਿਆ ਹੋਇਆ, ਜੇ ਕੋਈ ਇਨਫੋਰਮੇਸ਼ਨ ਲੈਣੀ ਹੈ QR ਕਰਕੇ ਤੇ ਉੱਥੋਂ ਲੈ ਸਕਦੇ ਹੋ।
ਉਹ ਤਾਂ ਨਹੀਂ ਇਹਦਾ ਬੋਰਡ ਜੀ ਕਿਤੇ।
ਤੇ ਤੁਸੀਂ ਸਾਈਕਲਾਂ ਦੀਆਂ ਕੀਮਤਾਂ ਦੇਖੋ ਮਿੱਤਰੋ, ਆਊਟਲੈਟ ਦਾ ਸਾਈਕਲ ਹੈ 979.30 ਯੂਰੋ ਤੇ 30% ਡਿਸਕਾਊਂਟ ਲੱਗਿਆ ਨਹੀਂ, 1300 ਦਾ ਸੀਗਾ। ਦੇਖੋ ਲੱਖ ਤੇ ਬੁਲਟ ਦੀ ਕੀਮਤ ਦਾ ਸਾਈਕਲ ਹੈ।
ਉਹ ਲੱਕੜਾਂ ਪਈਆਂ ਨੇ ਜੀ ਉਹ।
ਤੇ ਉਹਦਾ ਲੱਕੜ ਲਾ ਕੇ ਰੱਖੀ ਹੈ ਵੀ ਹਾਂ ਇਹਦੇ ਵੱਡੇ ਵੱਡੇ ਪਹੀਏ ਦੱਬਦੀ ਨਹੀਂ ਹੈਗੀ, ਵੱਜਦੇ ਧੱਕੀ ਜਾਂਦੇ ਕੰਮ ਆਪਾਂ ਨੂੰ। ਇਹ ਸਾਰੇ ਇਲੈਕਟ੍ਰੋਨਿਕ ਸਾਈਕਲ ਸਾਰੇ ਜਿਹੜੇ ਦੇਖਦੇ ਆ, ਪਰ ਕੀਮਤਾਂ ਬਹੁਤ ਹੈ। ਆਹ ਸਾਈਕਲ ਆਪਣੇ ਸਿੰਮੇ ਵਾਲਾ ਹੋ ਗਿਆ, ਬਿਲਕੁਲ ਸੇਮ ਟੂ ਸੇਮ ਸਾਈਕਲ ਆਪਾਂ ਸਿੰਮੇ ਨੂੰ ਦਵਾਇਆ ਸੀਗਾ ਸਿੰਮੇ ਦੇ ਮਾਲਕ ਕੋਲੋਂ, ਤੇ ਇਹਦੀ ਉਹਦੀ ਕੀਮਤ ਨਹੀਂ ਲਿਖੀ ਹੋਈ ਹੈਗੀ। ਸਿੰਮੇ ਨੂੰ ਮਿਲਿਆ ਸੀਗਾ ਇਹ 400 ਯੂਰੋ ਦਾ ਮਾਲਕ ਤੋਂ, ਪਰ ਵੈਸੇ ਇਹਦੀ ਕੀਮਤ 2000 ਤੋਂ ਪਲੱਸ ਹੈ।
400। ਠੀਕ। ਓਕੇ ਜੀ।
ਮੰਨ ਲਾ ਵੀ 2-2.5 ਲੱਖ ਰੁਪਏ ਸਾਈਕਲ ਹੈ ਇੰਡੀਆ ਦਾ।
ਅੱਛਾ ਜੀ।
ਹਾਂ, ਸਾਈਕਲ ਨਿੱਕੀ ਸਾਈਕਲ ਦੀ ਕੀਮਤ ਹੈ। ਕਿਉਂ ਦੇਖ ਨਿੱਕੇ ਨਿੱਕੇ ਸਾਈਕਲ ਆ ਉਹ ਜਿਹੜੇ ਦੂਜੇ ਸਿੰਪਲ ਹੈ ਬਗੈਰ ਬੈਟਰੀ ਸਾਈਕਲ, ਉਹਨਾਂ ਦੀ ਕੀਮਤ ਲੱਖ ਲੱਖ ਰੁਪਈਏ। ਇਹ ਤਾਂ ਫਿਰ ਦੇਖ ਨਾਲੇ ਫੋਲਡ ਵੀ ਹੁੰਦਾ ਸਾਰੀ, ਇਹ ਇੱਥੋਂ ਵੀ ਖੁੱਲ੍ਹਦਾ ਇਹ ਤੇ ਇੱਥੋਂ ਵੀ ਖੁੱਲ੍ਹਦਾ ਇਹ, ਮਤਲਬ ਇਕੱਠਾ ਹੋ ਕੇ ਇਹਨੂੰ ਐ ਬੰਦ ਹੋ ਜਾਵੇ, ਡੱਬੀ ਬਣ ਜਾਂਦੀ ਇਹਦੀ।
ਭਾਵੇਂ ਪਿੱਛੇ ਲੱਗ ਲੈ ਜੀ ਪਿੱਛੋਂ ਬੈਸ ਭਾਵੇਂ ਜੇ ਆਪਣਾ ਜੇ ਕਿਤੇ ਹੋ ਗਿਆ ਤਾਂ ਚੱਕ ਲੈ ਜਾਓ।
ਹਾਂ, ਚੱਕ ਕੇ ਲੈ ਜਾਓ। ਹਾਂ,
ਪਹਾੜ ਪਹੂੜ ਤੇ ਜਾਣਾ ਜੀ ਕਿਤੇ, ਪੌੜੀਆਂ ਪੌੜੀਆਂ ਚੜ੍ਹਨਾ ਆਪਾਂ ਨੇ।
ਬੰਦਾ ਇਕੱਠਾ ਕਰਕੇ ਚੱਕ ਕੇ ਲੈ ਜਾਂਦਾ।
ਹਾਂ ਵੀ ਜਦ ਇੱਕ ਦਿਨ ਤੁਰੇ ਹੀ ਜਾ ਰਹੀ, ਕੋਈ ਚੱਕਰ ਨਹੀਂ।
ਹਾਂ, ਉਹ ਕਈ ਬੰਦਾ ਕਹਿੰਦਾ ਵੀ ਕਾਹਨੂੰ ਸਾਈਕਲ ਦਾ ਜ਼ੋਰ ਲਾਉਣਾ ਹੈ, ਵਿੱਚ ਸਾਈਕਲ ਨੂੰ ਦਮ ਦਵਾ ਦਿੰਦੇ ਆ, ਬੰਦਾ ਚੱਕ ਕੇ ਲੈ ਜਾਂਦਾ ਹੈ।
ਹਾਂਜੀ ਹਾਂਜੀ ਹਾਂ,
ਤੇ ਆਹ ਵਾਲਾ ਹੈਗਾ ਸਾਰੀ ਗੇਮਿੰਗ ਏਰੀਆ, ਤੁਹਾਨੂੰ ਦੇਖ ਕੇ ਪਤਾ ਲੱਗ ਗਿਆ ਹੋਣਾ ਵੀ ਜਿੰਨੇ ਨਾ ਮਾਂ ਬਾਪ ਸਾਰੇ ਇੱਧਰ ਆਪਣੀ ਸ਼ੋਪਿੰਗ ਕਰਦੇ ਫਿਰਦੇ ਆ ਤੇ ਬੱਚੇ ਇੱਧਰ ਆ ਕੇ ਆਪਣੀ ਗੇਮਾਂ ਖੇਡਣ ਲੱਗ ਜਾਂਦੇ ਆ। ਸਾਰਾ ਕੁਝ ਇਹਨਾਂ ਲਾਇਆ ਵਾ ਨਾ ਵੀ ਆ ਕੇ ਆਪਣੀ ਗੇਮਾਂ ਚਲਾਓ ਤੇ ਦੇਖੋ ਤੇ ਆਪਣੇ ਮੰਮੀ ਡੈਡੀਆਂ ਨੂੰ ਤੰਗ ਕਰੋ ਵੀ ਸਾਨੂੰ ਵੀ ਲੈ ਕੇ ਦਿਓ। ਆਹ ਸਟੇ ਕਰਾਇਆ, ਬਿਲਕੁਲ ਪੂਰੀ ਫੀਲਿੰਗ ਆਉਂਦੀ ਹੈ ਕਾਰ ਡਰਾਈਵ ਕਰਨ ਦੀ। ਆਹ ਕੁੜੀ ਬੈਠੀ ਇੰਜੋਏ ਕਰਦੀ ਹੈ ਇੱਧਰ। ਤੇ ਇਹ ਵੀ ਸਾਰੇ ਜਿਹੜੇ ਲੈਪਟਾਪ ਪਏ ਆ, ਇਹ ਸਾਰੇ ਆਪਣੇ ਗੇਮਿੰਗ ਦੇ ਸੰਬੰਧ ਵਿੱਚ ਆ। ਮਤਲਬ ਵੀ ਸਾਰੇ ਜਿਹੜਾ ਆਹ ਵਾਲਾ ਸਾਰਾ ਹੀ ਪੋਰਸ਼ਨ ਹੈ, ਇਹ ਗੇਮਿੰਗ ਵਾਲਾ ਪੋਰਸ਼ਨ ਹੈ। ਤੇ ਗੁਰਸ਼ਾਨ ਨੂੰ ਮਾਲ ਦੇ ਵਿੱਚੋਂ ਆ ਕੇ ਗੇਮਿੰਗ ਵਾਲੇ ਪੋਰਸ਼ਨ ਨੂੰ ਕੱਢਣਾ ਸਮਝ ਲਓ ਵੀ ਖੇਤ ਵਿੱਚੋਂ ਬਲਦ ਕੱਢਣ ਦੇ ਬਰਾਬਰ ਹੈ।
ਔਖਾ ਹੀ ਹੈ।
ਗੱਲ ਪੱਕੀ ਹੈ ਜੀ।
ਇਹ ਨਹੀਂ ਨਿਕਲਦਾ ਵਿੱਚੋਂ।
ਹਾਂਜੀ ਹਾਂ।
ਚੱਲੀ ਪੁੱਤਰੀ ਹੁਣ ਹੈਂ, ਬਸ ਇਹਨੇ ਖੜ ਜਾ ਇੱਕ ਮਿੰਟ ਪਾਪਾ, ਪਾਪਾ ਖੜ ਜਾ ਇੱਕ ਮਿੰਟ, ਬਸ ਇੱਦਾਂ ਕਰਦਾ ਕਰਦਾ ਹੀ ਇਹ ਸਾਡੇ ਕਈ ਘੰਟੇ ਇੱਥੇ ਲਵਾ ਦਿੰਦਾ ਹੈ।
ਰੁਕ ਜਾ, ਰੁਕ ਜਾ। 2 ਸੈਕਿੰਡ।
ਚੱਲੀ ਫਿਰ ਹੈਂ।
ਦੇਖ ਲੈਂਦੇ ਮਾੜਾ ਜਿਹਾ, ਦੇਖ ਲੈਂਦੇ ਆ।
ਇਹ ਪਤਾ ਕਾਹਤੇ ਵੇਟ ਕਰਦਾ ਹੈ? ਕਿਉਂ ਜਿਹੜੀ ਨਾ ਇਹਨੇ ਕੁਰਸੀ 'ਤੇ ਗੇਮ ਖੇਡਣੀ ਆ, ਉਹ ਹਲੇ ਬੁੱਕ ਹੈ, ਉੱਥੇ ਬੱਚੇ ਆਲਰੇਡੀ ਖੇਡਦੇ ਆ। ਇਹਨੂੰ ਇੱਦਾਂ ਵੀ ਕਦ ਉੱਠਣ ਤੇ ਕਦ ਮੈਂ 5-4 ਮਿੰਟ ਗੇਮ ਦੀਆਂ 4-5 ਕਾਰ ਦੀਆਂ ਰੇਸਾਂ ਮਰਾ ਕੇ ਫੇਰ ਇਹ ਘਰ ਨੂੰ ਜਾਵਾਂ। ਤੂੰ ਜਾਣ ਲੱਗੇ ਆਪਣੀ ਗੱਡੀ ਚਲਾ ਕੇ ਲੈ ਜੀ ਹੈਂ, ਮੈਨੂੰ ਮੌਜਾਂ ਲੱਗ ਜਾਣਗੀਆਂ, ਮੈਂ ਸਾਈਡ 'ਤੇ ਬੈਠ ਕੇ ਜਾਊਂਗਾ ਫਿਰ।
ਨਹੀਂ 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 ਨਹੀਂ।
ਲੈ ਵੀ ਗੁਰਸ਼ਾਨ ਨੂੰ ਜਿੰਨਾ ਮਰਜ਼ੀ ਸਮਝਾ ਲਓ ਵੀ ਪੁੱਤ ਇਹ ਜਿਹੜੀਆਂ ਚੀਜ਼ਾਂ ਲਾਈਆਂ ਵੀ ਹੈ ਸਿਰਫ ਇਹ ਬੰਦੇ ਦਾ ਮਾਈਂਡ ਵਾਸ਼ ਕਰਕੇ ਪੈਸੇ ਲੈਣ ਵਾਸਤੇ ਬਣਾਈਆਂ ਹੋਈਆਂ, ਪਰ ਬੱਚਿਆਂ ਨੂੰ ਕੌਣ ਸਮਝਾਵੇ ਵੀ ਇਹ ਚੀਜ਼ਾਂ ਕਿੱਦਾਂ ਨੇ। ਇਹ ਜਦ ਤੱਕ ਆਪ ਐਕਸਪੀਰੀਅੰਸ ਨਹੀਂ ਕਰਦੇ ਨਾ, ਮੱਥਾ ਮਾਰ ਕੇ 5-4 ਜ਼ੀਰੋ ਖਤਮ ਕਰਕੇ ਖਰਾਬ ਕਰਕੇ ਹੱਥ 'ਤੇ ਕੁਛ ਨਾ ਆਇਆ ਉਦੋਂ ਕਹਿਣਾ ਪਾਪਾ ਕੁਛ ਨਹੀਂ ਮਿਲਿਆ। ਹੈਂ, ਆ ਦੇਖ ਇੱਧਰ ਹੁਣ ਇਹ ਟਰਾਈ ਕਰੂਗਾ, ਦੇਖਦੇ ਹਾਂ ਜੇ ਕੁਛ ਦੇਖਣਾ ਗੁਰਸ਼ਾਨ ਨੂੰ ਕੀ ਨਿਕਲਦਾ, ਪਰ ਮੈਨੂੰ ਲੱਗਦਾ ਵੀ ਗੁਰਸ਼ਾਨ
ਭਾਣ ਰਹੀ ਆਪਾਂ ਨੇ ਕਢਾ ਇਹ ਨਹੀਂ ਉਤਰੇ। ਇਹ ਕੰਮ ਬੜਾ ਗਲਤ ਹੈ। ਬਾਹਰ 50 ਪੈਸੇ ਚ ਦੋ ਦੋ ਮਿਲਦੀਆਂ, ਇਹ 1 ਰੁਪਏ ਵਾਲੀ ਇੱਕ। ਇਹ ਬੜਾ ਖਰਾਬ ਕੰਮ ਹੈ।
ਖਰਾਬ ਕੰਮ ਹੈ।
ਤੇਰੇ ਕੋਲ ਇੱਕ ਹੈ ਸਾਨੂੰ
ਇੱਕ
Thank you. ਲੈ ਆਹ ਚੱਲ ਪਿਆ ਦੇਖੋ, ਇਹ ਹੁਣ ਸਕਿੰਟਾਂ ਦੀ ਗੇਮ ਹੈ।
welcome. ਆਪੇ ਚੱਲ ਚੱਲ,
ਪਹਿਲਾਂ ਆਪਣੇ ਮਨ 'ਚ ਬਣਾ ਚੱਕਣਾ ਕੀ ਹੈ।
ਉਧਰ ਜਾਓ, ਉਧਰ ਜਾਓ, ਛੇਤੀ ਛੇਤੀ ਛੇਤੀ। ਨਾ ਨਾ ਨਾ, ਪਰਲੇ ਪਾਸੇ ਨੂੰ ਦੇਖੋ ਕੀ ਕੈਮਰਾ ਸਹੀ ਆ।
ਹਾਂ ਚੱਲਦਾ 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 ਚੱਲ।
ਥੋੜਾ ਜਿਹਾ ਇੱਧਰ ਆਇਆ।
ਇਹ ਚੱਕ ਲਈ, ਚੱਕ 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 ਲਈ। ਉਹ ਤੇਰਾ
ਓ ਹੋ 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 ਹੋ।
ਆਹ ਕੰਮ ਬਹੁਤ ਗਲਤ ਆ ਇਹ।
ਹੈ, ਓ ਮਾਈ ਗॉड।
ਇਹ ਗਲਤ ਗੱਲ ਚੱਕ ਤਾਂ ਲਈ ਦੀ ਨਾ, ਅੰਦਾਜ਼ਾ ਸਹੀ ਆ।
ਹਾਂ, ਨਹੀਂ ਆਪਣਾ ਸਹੀ ਸੀਗਾ, ਉਹਨੇ ਚੀਟਿੰਗ ਕੀਤੀ ਆ, ਚੱਕ ਕੇ ਛੱਡੀ ਨਹੀਂ।
ਹਾਂ, ਉਹ ਫਿਰ ਪਤਾ ਗੱਲ ਕੀ, ਇਹ ਹਲਕੇ ਆ ਨਾ, ਕੁਝ ਵਜ਼ਨ ਜ਼ਿਆਦਾ ਬੋਲ ਦੇ ਵਿੱਚ, ਦਿਮਾਗ ਉਹਨਾਂ ਦਾ ਵੀ ਹੈਗਾ, ਤਾਂ ਲੋਕ ਖਾਲੀ ਕਰ ਦਿੰਦੇ ਸਾਰੀ ਸਿਸਟਮ ਇਹ।
ਹਾਂਜੀ ਹਾਂ।
ਚਲੀਏ ਪੁੱਤ ਫਿਰ ਚਲੀਏ।
ਚਲੋ ਨਾਲ ਤਾਂ ਗੁੱਡਾ ਜਿਹਾ ਚੱਕ ਲੈਂਦਾ
ਦੇਖਿਆ, ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦਾ, ਮੇਰੇ ਤੋਂ ਬਾਅਦ ਚ ਕਹਿਣਾ ਇਹਨਾਂ ਦਾ ਆਹ ਕਰ ਲੈਂਦਾ, ਇਹਨਾਂ ਦਾ ਆਹ ਕਰ ਲੈਂਦਾ। ਇਹ ਹੁਣ ਬਾਅਦ ਦੀ ਗੱਲਾਂ ਜੇ ਤਾਂ ਪੁੱਤ।
ਕਰਨਾ ਉਹਨੇ ਦੇਣਾ ਕੁਛ ਨਹੀਂ ਜੀ ਉਹਨਾਂ ਨੇ।
ਹਾਂ, ਸਿਆਣੇ ਕਹਿੰਦੇ ਆ ਵੀ ਜੇ ਤਾਂ ਕੁਆਰੀ ਆ, ਠੀਕ ਨੀ, ਜੇ ਐ ਫਿਰ ਤਾਂ ਬਹੁਤ ਕੁਝ ਹੋ ਜਾਂਦਾ ਹੁੰਦਾ।
ਹਾਂਜੀ ਹਾਂ।
ਹੁਣ ਆਪਾਂ ਚੱਲਦੇ ਘਰ ਨੂੰ, ਠੀਕ ਨੀ। ਹੁਣ ਇੱਕੋ ਕੰਮ ਕਰਨ ਤੇ ਰਹਿ ਗਿਆ, ਹੁਣ ਘਰ ਜਾ ਕੇ ਵਧੀਆ ਪਾਸਤਾ ਬਣਾ, ਨਾਲੇ ਪਾਪਾ ਨੂੰ ਖਿਲਾ, ਨਾਲੇ ਮਾਮੇ ਨੂੰ ਖਿਲਾ, ਇਹਨੂੰ ਪਤਾ ਲੱਗੇ ਮੁੰਡਾ ਕਿੱਡਾ ਵੱਡੇ ਕੁੱਕ ਆ ਸਾਡਾ।
ਯਾਰ, ਆਹ ਬੜਾ ਖਰਾਬ ਕੰਮ ਹੋਇਆ ਇਹਦਾ।
ਬਣ ਜਾ ਸ਼ੇਰ ਹੁਣ, ਘਰ ਚੱਲੀਏ।
ਚੱਲ ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ ਨਾ, ਹੁਣ ਕੁਝ ਨਾ ਕਹਿ, ਠੀਕ ਹੋ ਗਿਆ।
ਲੈ ਆਏ ਤਾਂ ਨਹੀਂ, ਅੱਖ 'ਚ ਖੂਨ ਪੈ ਗਿਆ।
ਓਹੋ। ਤੇ ਜਿਹੜਾ ਆਹ ਵਾਲਾ ਰੋਡ ਹੈ ਨਾ ਦਵਿੰਦਰ, ਜਿਹੜਾ ਆਪਾਂ ਜਾ ਰਹੇ ਹਾਂ, ਇਹ ਰਿੰਗ ਰੋਡ ਆ, ਜਿਵੇਂ ਦਿੱਲੀ ਦੇ ਉੱਪਰ ਨਹੀਂ ਘੁੰਮਦਾ ਆਪਣੇ।
ਹਾਂਜੀ ਭਾਜੀ। ਹਾਂਜੀ ਹਾਂਜੀ। ਹਾਂਜੀ, ਉਹਦਾ ਆਲੇ ਦੁਆਲੇ ਰੋਡ ਹੋ ਗਿਆ ਨਾ ਘੇਰਿਆ।
ਹਾਂ, ਤੇ ਇਹਨੂੰ ਉਰੇ ਕਹਿ ਦਿੰਦੇ ਆ ਗ੍ਰਾਂਦੇ ਰਿਕੋਰਦੋ ਅਨੂਲਾਰੇ ਕਹਿ ਦਿੰਦੇ ਆ, ਇਹ ਰੋਡ ਦਾ ਨਾਂ ਹੈ ਆਹ ਵਾਲਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਪੂਰੀ ਰੋਮ ਦੇ ਉੱਪਰ ਨੂੰ ਘੁੰਮਦਾ ਹੈ।
ਓਕੇ ਜੀ।
ਤੇ ਰੋਮ ਦੇ ਲੋਕਾਂ ਨੂੰ ਸਹਾਰਾ ਬਹੁਤ ਹੈ ਇਹਦਾ, ਕਿ ਰੋਮ ਦੇ ਸੈਂਟਰ 'ਚ ਤਾਂ ਭੀੜ ਬਹੁਤ ਹੁੰਦੀ, ਟ੍ਰੈਫਿਕ ਬਹੁਤ ਹੁੰਦੀ ਆ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਇੱਦਾਂ ਵੀ ਜਿਹਨੇ ਕਿਤੇ
ਜਿੱਦਾਂ ਉਧਰੋਂ ਪਾਸੇ ਚੱਲੇ, ਕਿਸੇ ਨੇ ਦੂਜੇ ਪਾਸੇ ਜਾਣਾ ਜੀ, ਤਾਂ ਅਗਲਾ ਇਹਨੂੰ ਘੁੰਮ ਜੂਗਾ, ਵਿੱਚੋਂ ਸੈਂਟਰ ਦੇ ਵਿੱਚ ਨੂੰ ਆਉਣ ਦੀ ਲੋੜ ਨਹੀਂ ਜੀ।
ਹਾਂ ਵਿੱਚ ਆਉਣ ਲੋੜ ਨਹੀਂ ਹੈਗੀ। ਹਾਂ, ਇਹ ਬਾਹਰੇ ਬਾਹਰ ਘੁੰਮਦਾ ਉੱਪਰ ਨੂੰ, ਜਿਵੇਂ ਆਪਾਂ ਇੱਧਰ ਜਾਣਾ, ਨਾਰਥ ਜਾਣਾ, ਤਾਂ ਆਪਾਂ ਇੱਥੋਂ ਉੱਧਰ ਜਾਣਾ, ਨਹੀਂ ਸਾਰਾ ਸ਼ਹਿਰ ਵਿੱਚੋਂ ਟ੍ਰੈਫਿਕ ਲਾਈਟਾਂ ਸਾਰਾ ਕ੍ਰੋਸ ਕਰਕੇ ਆਉਣਾ ਪੈਂਦਾ ਨਾ।
ਓਕੇ ਜੀ, ਸਹੀ ਹੈ ਜੀ।
ਇਹ ਤਾਂ ਕੇ ਬਣਿਆ। ਮੰਨ ਲਓ ਵੀ ਇਹਦਾ ਜੇ ਪੂਰਾ ਰਾਊਂਡ ਲਾਉਣਾ ਹੈ, 130 ਦੀ ਸਪੀਡ ਹੋਵੇ ਗੱਡੀ ਦੀ, ਕਿਉਂਕਿ ਇਹ ਰੋਡ ਦੀ ਕੀਮਤ ਉਹ ਵੀ ਹੈਗੀ ਹੈ ਨਾ, ਇੱਕ ਸਪੀਡ ਲਿਮਟ ਵੀ ਹੈਗੀ ਆ।
ਹਾਂਜੀ। ਓਕੇ ਜੀ। ਹਾਂਜੀ ਹਾਂਜੀ ਹਾਂਜੀ।
130 ਪ੍ਰਤੀ ਘੰਟਾ ਦੀ ਸਪੀਡ ਨਾਲ ਗੱਡੀ ਚੱਲਦੀ ਹੈ ਰੋਡ ਦੇ ਉੱਪਰ।
ਓਕੇ ਜੀ।
ਜੇ 130 'ਤੇ ਗੱਡੀ ਤੁਸੀਂ ਚਲਾਉਂਦੇ ਹੋ ਤਾਂ 45 ਮਿੰਟ ਦੇ ਵਿੱਚ ਰੋਡ ਇਹਦਾ ਪੂਰਾ ਕਵਰ ਹੁੰਦਾ ਹੈ ਰਾਊਂਡ, ਮੰਨ ਲਾ ਐਡਾ ਰੋਡ ਹੈ ਇਹ,
ਅੱਛਾ ਜੀ। ਵੀ ਇੱਥੋਂ ਚੱਲੂਗਾ ਬੰਦਾ, ਉੱਥੇ ਆ ਜਾਊਗਾ ਜੀ ਮੁੜ ਕੇ।
ਉੱਥੇ ਹੀ ਆ ਜਾਊਗਾ। ਹਾਂ, ਪੂਰੇ 45 ਮਿੰਟ ਬਾਅਦ। ਬਹੁਤ ਸੋਹਣਾ ਰੋਡ ਹੈ, ਵਧੀਆ ਘੈਂਟ ਰੋਡ ਹੈ, ਬਹੁਤ ਜ਼ਿਆਦਾ ਫਾਇਦਾ ਰੋਮ ਦੇ ਲੋਕਾਂ ਨੂੰ ਇਹਦਾ।
ਹਾਂਜੀ ਹਾਂ, ਉਹ ਤਾਂ ਚਲੋ ਹੈਗੇ ਜੀ। ਗਰੀਨਰੀ ਬਹੁਤ ਆ, ਘਾਹ ਬੂਟੇ ਬਹੁਤ ਲੱਗੇ ਹੋਏ ਨੇ ਜੀ।
ਬਹੁਤ ਲੱਗੇ ਤੇ ਗੱਬੇ ਵਿਚਾਲੇ ਦੇਖ ਇੱਧਰ।
ਸੋਹਣਾ ਬਹੁਤ ਹੀ ਰੋਡ। ਮੇਨ ਗੱਲ ਆ, ਵਿਊ ਬਹੁਤ ਘੈਂਟ ਆ ਜੀ ਆਲੇ ਦੁਆਲੇ ਸਾਰੇ ਹੀ ਇੱਥੋਂ ਦਿਸਦਾ।
ਹਾਂ, ਬਾਕੀ ਆਹ ਦੇਖ, ਸਹੀ ਗੱਲ ਹੈ,
ਇੱਕ ਪਾਸੇ ਬਿਲਡਿੰਗਾਂ ਦਿਸਦੀ, ਇੱਕ ਪਾਸੇ ਪਹਾੜ ਦਿਸਦੇ ਆ ਇੱਧਰ, ਦਰਖਤ ਦਿਸਦੇ।
ਪਹਾੜ ਦੇਖਦੇ ਹਾਂ। ਤੇ ਫੁੱਲ ਦੇ ਕਿੰਨੇ ਵੀ ਲੱਗੇ ਹੋਏ, ਜਿਵੇਂ ਚਮੇਲੀ ਦੇ ਫੁੱਲ ਨਹੀਂ ਹੁੰਦੇ ਆ, ਹੈ ਤਾਂ ਫੁੱਲ ਹੋਰ ਦੇ, ਪਰ ਜਿੱਦਾਂ ਚਮੇਲੀ ਫੁੱਲ ਉਦਾਂ ਹੀ ਲੱਗੇ ਹੋਏ ਆ।
ਹਾਂਜੀ ਹਾਂ।
ਤੇ ਰੋਡ ਦੇ ਵਿਚਾਲੇ ਪਾਰਟੀਸ਼ਨ ਕੀਤਾ ਹੋਇਆ, ਇਹਦੇ ਉੱਪਰ ਵੀ ਫੁੱਲ ਬੂਟੇ ਲੱਗੇ ਵਧੀਆ। ਲੈ ਵੀ ਕਹਿੰਦੇ ਗਿੱਲ ਸਾਹਿਬ ਉੱਠ ਖੜੇ ਨੇ, ਗਿੱਲ ਸਾਹਿਬ ਅੱਜ ਸਾਰੇ ਦਿਨ ਦੀ ਨੀਂਦ ਅੱਜ ਕਹਿੰਦੇ ਗਿੱਲ ਸਾਹਿਬ ਨੇ ਪੂਰੀ ਕਰਤੀ ਐਨ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਅੱਖਾਂ ਸਜਾਈਆਂ ਸੌਂ ਸੌਂ ਗਏ ਹੈਂ, ਐਦਾਂ ਸੌਂ ਕੇ ਜਾਣਾ ਕਿੱਥੇ ਆ?
11 ਵਜੇ ਦਾ ਪਿਆ।
ਫਿਰ ਟਾਈਮ ਕਿੰਨਾ ਹੋ ਗਿਆ ਦੇਖ ਲੈ ਹੁਣ, 5:30 ਹੋ ਗਏ।
ਤੇ 20 ਮਿੰਟ ਦੇ ਹੀ ਰੋਟੀ ਲਈ ਉੱਠਿਆ ਜੀ।
ਨਹੀਂ, 8500 ਕਿਲੋਮੀਟਰ ਤੁਸੀਂ ਸੌਣ ਆਏ ਹੋ, ਐਂ ਦੱਸੋ ਪਹਿਲਾਂ ਮੈਨੂੰ।
ਨਹੀਂ, ਐਤਵਾਰ ਮਸਾਂ ਆਉਂਦਾ।
ਹੈਂ ਤੁਸੀਂ ਮਾੜਾ ਜਿਹਾ 8500 ਕਿਲੋਮੀਟਰ ਘਰਦਿਆਂ ਨੇ ਭੇਜਿਆ, ਸੌਣ ਵਾਸਤੇ ਭੇਜਿਆ?
ਨਹੀਂ, ਸੌਣ ਵਾਸਤੇ ਨਹੀਂ, ਰੈਸਟ ਤਾਂ ਕਰਨੀ ਆ।
ਹਾਂ, ਇਹ ਗੱਲ ਤੇ ਰੈਸਟ ਕਰਨ ਵਾਸਤੇ ਗਿਆ।
ਪਰ ਰੈਸਟ ਵੀ ਅੱਖਾਂ ਦੇ ਮਿੱਤਰੋ, ਅੱਖਾਂ ਦੇ ਗਿੱਲ ਸਾਹਿਬ ਦੀਆਂ ਐਂ ਦਾ ਗਾਣਾ ਵੀ ਸੁੱਜੀਆਂ ਪਈਆਂ ਨੇ। ਕਹਿੰਦਾ ਅੱਜ ਬਾਡੀ ਨਾ ਫੁੱਲ ਇਹਨਾਂ ਨੇ ਚਾਰਜ ਕਰ ਲਈ ਆਪਣੀ।
ਚਾਰਜ ਕਰ ਲਈ,
ਹੁਣ ਅਗਲੇ ਹਫਤਾ ਸਾਰੇ ਹੀ ਇਹਨਾਂ ਨੇ ਦੇਖਿਓ ਤੁਸੀਂ ਹੁਣ ਐਨ ਡਿਸਚਾਰਜ ਸ਼ਾਮ ਤੱਕ ਹੋਣੀ ਆ, ਹਨੇਰੀ ਲਿਆ ਦੇਣੀ।
ਕਿਉਂਕਿ 3 ਹਫ਼ਤਿਆਂ ਬਾਅਦ ਇੱਕ ਛੁੱਟੀ ਆਈ ਹੈ ਨਾ।
ਹਾਂ, ਅੱਜ ਜਿੰਨਾ ਤੁਸੀਂ ਜੰਗਲ ਦਾ ਪਰਲੇ ਪਾਸੇ ਜੰਗਲ ਸਾਰੀ ਤੁਹਾਨੂੰ ਦਿਖਾਉਣਾ, ਇਹ ਉਹ ਸਾਰੇ ਹੀ ਜੰਗਲ ਹੈ, ਇਹ ਗਿੱਲ ਸਾਹਿਬ ਨੇ ਵੱਢਣਾ ਬਣਿਆ ਹੁਣ।
ਤਿੰਨ, ਹਾਂ ਤਿੰਨ ਹਫ਼ਤੇ।
ਇਹ 5-4 ਸਾਲ ਰਹਿ ਗਏ ਨੇ ਇੱਥੇ, ਇਹ ਸਾਰੇ ਬੂਟੇ ਲੰਡੇ ਕਰ ਦੇਣੇ ਤੇ ਵੱਢ ਵੱਢ ਕੇ। ਹੈਂ,
ਸਹੀ ਗੱਲ ਹੈ।
ਕਿੱਧਰ ਨੂੰ ਚੱਲੇ ਮੁੰਡੇ? ਉਹ ਇਕੱਠੇ ਹੋ ਗਏ ਤੇ ਮਾਮਾ ਬਣ ਜਾ
ਹਮੇ ਚੱਲੇ ਹਾਂ ਘੁੰਮਣ।
ਘੁੰਮਣ ਚੱਲੇ, ਬੜਾ ਦੇਖ ਕੇ ਆਉਂਦੇ ਜੀ ਆਲਾ ਦੁਆਲਾ ਵੀ ਕਿੱਦਾਂ ਕੀ ਹੈ।
ਤੇ ਵਿਊ ਦੇਖਣ ਵਾਲੇ ਵਾਲੇ ਪਈ ਇੱਧਰ ਨੂੰ ਲੈ ਜੀ ਗੁਰਸ਼ਾਨ, ਇੱਧਰ ਨੂੰ ਉਹ ਜਾ ਕੇ ਪਹਾੜ ਹੈ, ਇੱਥੋਂ 3.5 ਕਿਲੋਮੀਟਰ ਦਾ ਰਸਤਾ ਹੈ,
ਹਾਂਜੀ ਹਾਂ। ਅੱਛਾ ਜੀ।
ਨਹੀਂ ਨਹੀਂ, ਮੂਹਰੇ ਘਰ ਆ ਜਾਣੇ, ਦਿਖਣਾ ਨਹੀਂ, ਇੱਥੋਂ ਵਧੀਆ ਦਿਖਦਾ।
ਤੁਰ ਕੇ ਤੈਅ ਕਰ।
ਲਿਫਟ ਲੈ ਲਾਂਗੇ ਇਸ ਵਾਸਤੇ ਲੱਗੀ ਜਾਂਦਾ ਇੰਡੀਆ ਬਾਰਡਰ।
ਇਹਨੂੰ ਐ ਵੀ ਜੇ ਵਿਊ ਦੇਖਣੇ ਉੱਪਰ ਖੜ ਕੇ ਦੇਖ ਲਓ। ਕਹਿੰਦਾ ਨਾ ਨਾ ਕੱਢੋ ਗੇੜਾ, ਮੌਸਮ ਠੰਡਾ ਹੋ ਗਿਆ, ਵਧੀਆ ਹੋ ਗਿਆ ਨਾ।
ਹਾਂ,
ਵੈਸੇ ਉਦਾਂ ਘੁੰਮ ਫਿਰ ਆਉਂਦੇ ਜੀ।
ਮੌਸਮ ਠੀਕ ਹੋ।
ਨਾ ਨਾ ਕੱਢੋ ਗੇੜਾ, ਕੱਢਿਓ ਚੱਲ ਪੁੱਤ, ਘੁਮਾ ਲਿਆ ਮਾਮੇ ਨੂੰ।
ਚਲੋ
ਆ ਜਾ ਪੁੱਤਰੀ।
ਠੀਕ ਨੀ? ਪਿੰਡ ਦੀ ਫੇਰੀ ਨੂੰ ਗੇੜਾ ਕਢਾ ਲਿਓ, ਹੱਟੀ ਹੁੱਟੀ ਦਿਖਾ ਲਈ ਪਿੰਡ ਦੀ ਆਪਣੇ ਦੀ।
ਹੱਟੀ ਦਿਖਾ ਕੇ ਲਾਵਾਂਗੇ।
ਲੈ ਵੀ ਅੱਜ ਨਾ ਹਲੇ ਦੂਜਾ ਦਿਨ ਹੋਇਆ ਆਪਣੇ ਦਵਿੰਦਰ ਸਿੰਘ ਨੂੰ ਆਏ ਨੂੰ, ਤੇ ਲੈ ਡੈਡੀ ਇਹਨੂੰ ਸਿਖਾਉਣ ਵੀ ਲੱਗਿਆ ਵੀ ਹਾਂ ਇਟਾਲੀਅਨ ਜਿਹੜੀ ਆ ਕਿੱਦਾਂ ਬੋਲੀ ਜਾਂਦੀ ਆ।
ਸਹੀ। ਸੱਤ ਨੂੰ ਹੀ। ਸਹੀ।
6 ਨੂੰ 6।
ਥੋੜ੍ਹੀ ਬਹੁਤੀ ਹੁਣ ਦੱਸੂਗਾ ਮੈਂ ਕਿੱਦਾਂ ਬੋਲਦੀ, ਮਤਲਬ ਗਿਣਤੀ ਤਾਂ ਲੱਗਦਾ ਵੀ ਸਿੱਖ ਗਿਆ ਮਾੜੀ ਮੋਟੀ, ਹੈ ਨਾ?
ਹਾਂਜੀ ਹਾਂਜੀ।
ਸੁਣਾਏਗਾ ਕਿ
ਹਾਂਜੀ ਹਾਂ।
ਸੁਣਾ ਫਿਰ।
ਜਿੱਦਾਂ ਇੱਕ ਤੋਂ ਜੀ ਸਟਾਰਟ ਕਰਦੇ 10 ਤੱਕ, uno, due, tre ਤੇ quattro, cinque, sei, ਹਾਂਜੀ, sette ਤੇ ਅੱਠ ਨੂੰ otto, ਨੌ ਨੂੰ nove, 10 ਨੂੰ dieci।
ਉਹ ਬਰਾਵੋ, ਸ਼ਾਬਾਸ਼,
ਬਰਾਵੋ।
ਹਾਂਜੀ ਹਾਂਜੀ।
ਸਹੀ ਗੱਲ ਹੈ। ਲੈ ਵੀ ਆਹ ਬੜੀ ਤਗੜੀ ਪ੍ਰਾਪਤੀ ਹੈ ਜਿਹੜੇ ਪਹਿਲੇ ਦਿਨ ਤੋਂ
ਠੀਕ ਹੈ ਜੀ, ਠੀਕ।
ਦੇਖਿਆ,
ਗਿਣਤੀ ਸਿੱਖੇ 10 ਤੱਕ, ਠੀਕ ਹੈ ਨੀ?
ਹਾਂਜੀ, ਬਸ 14 15 ਦੀ ਗਰਾਰੀ ਅੜ ਜੇ 100 ਤੱਕ ਸਿੱਖ ਗਈ ਆਪਾਂ।
ਜੇ ਕੱਲ ਨੂੰ ਆਰਡਰ ਹੋ ਚੱਲਿਆ, ਕੱਲ ਨੂੰ ਹੋਰ ਵੀ ਤਰੱਕੀ।
ਹਾਂਜੀ ਹਾਂ, ਅੱਗੇ ਤਾਂ ਅੱਗੇ 31 32 ਜੀ, ਉਹ ਤ੍ਰੈ ਤੇ ਜਾ ਕੇ ਵੀ ਤ੍ਰੈ ਵਨ ਉਹ।
ਹੁਣ ਸੰਡੇ ਮੰਡੇ ਦੀ ਵਾਰੀ ਆਉਣੀ ਅਗਲੇ ਵਾਰ।
ਹਾਂਜੀ
ਹਾਂ, 30 ਉਹ ਬਾਅਦ ਦੀ 10
30।
ਹਾਂਜੀ।
ਤੱਕ ਸੀਗੇ, ਮਤਲਬ ਪਹਿਲ ਦੀ ਪ੍ਰਾਪਤੀ ਆ।
ਕੱਲ ਨੂੰ ਆਪਾਂ ਨੇ ਖਾਣਾ ਲੂਣੇ ਦੀ ਮਰਤੇ ਦੀ।
ਠੀਕ ਹੈ ਜੀ। ਬਸ 17 ਤੇ ਜਾ ਕੇ ਉਹ ਦੇਸੀ ਮੂਹਰੇ ਕਰ ਲੈਂਦੇ, ਉਹ ਵੀ 10 ਤੇ ਬਸ ਜੀ।
ਮਾਸਟਰ ਤੇ ਹੈਗਾ ਨਾ, ਹੈਡ ਮਾਸਟਰ ਦੇਖ ਹੁਣ।
ਕੱਲ ਨੂੰ ਲੂਣੇ ਦੀ ਮਰਤੇ ਦੀ ਕੱਲ ਨੂੰ।
ਹਾਂਜੀ ਹਾਂਜੀ। ਅੱਛਾ ਜੀ।
ਠੀਕ ਹੈ।
ਤੇ ਮਿੱਤਰੋ ਹੁਣ ਟਾਈਮ ਰਾਤ ਦੇ 11:30 ਹੋ ਗਏ। ਦੇਖੋ ਪਿੱਛੇ ਮੇਰੇ ਕੰਮ ਕਾਰ ਸਾਰੀ ਆਪਾਂ ਨੇ ਆਪਣਾ ਨਿਬੇੜਤਾ ਤੇ ਮੈਂ ਰਹਿ ਗਿਆ ਤੇ ਬੀਬੀ ਸਿਮਰਨਜੀਤ ਕੌਰ ਰਹਿ ਗਈ ਤੇ ਬਾਕੀ ਸਾਰੇ ਚੱਲ ਗਏ ਆਪਣੇ ਘਰ ਨੂੰ ਜਾ ਕੇ। ਦਵਿੰਦਰ ਸਿੰਘ ਜਾ ਕੇ ਸੌਂ ਗਿਆ, ਕਿਉਂਕਿ ਨਾ ਹਲੇ ਇੰਡੀਆ ਤੋਂ ਇਟਲੀ ਦੇ ਟਾਈਮ ਦਾ ਕਾਫੀ ਜ਼ਿਆਦਾ ਫਰਕ ਹੈ। ਹਲੇ ਹੁਣ ਬੈਠਾ ਨਾ ਵਿਚਾਰਾ ਅੱਖਾਂ ਨਹੀਂ ਮੀਚਦਾ ਸੀਗਾ, ਕਿਉਂ ਉੱਥੇ 11:30 ਸਾਡੇ ਉਰੇ ਹੋ ਗਏ ਤੇ ਉੱਥੇ ਆਪਣਾ 3.5 ਘੰਟੇ ਦਾ ਫਰਕ ਹੈ, ਉੱਥੇ ਇਸ ਟਾਈਮ 2:30 ਦਾ ਟਾਈਮ ਹੈ ਤੇ ਉਹ ਜਾ ਕੇ ਸੌਂ ਗਿਆ। ਤੇ ਬਾਕੀ ਅੱਜ ਦੇ ਵਲੌਗ ਦੇ ਵਿੱਚ ਤੁਸੀਂ ਯਾਰ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ, ਸਾਡੀ ਖੁਸ਼ੀਆਂ ਦੇ ਵਿੱਚ ਸਾਰੇ ਜਾਣੇ ਸ਼ਰੀਕ ਹੋਏ, ਸਾਨੂੰ ਬੜਾ ਚੰਗਾ ਲੱਗਿਆ। ਬੜੇ ਸੋਹਣੇ ਸੋਹਣੇ ਕਮੈਂਟ ਕੀਤੇ, ਲਾਈਕ ਕੀਤੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣੇ ਦਿਲੋਂ ਕਰਦੇ ਹਾਂ ਅਸੀਂ ਤੇ ਦੁਆਵਾਂ ਕਰਦੇ ਹਾਂ ਪਰਮਾਤਮਾ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇੱਦਾਂ ਹੀ ਖੁਸ਼ੀਆਂ ਖੇੜੇ ਤੇ ਦਿਨ ਲੈ ਕੇ ਆਵੇ। ਤੇ ਬਾਕੀ ਇਹਦੇ ਨਾਲ ਆਪਾਂ ਆਪਣੇ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਜੇ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਤੁਹਾਨੂੰ ਇੱਕ ਹੋਰ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।